ਪਰਮਜੀਤ ਸਿੰਘ ਕੌਰ ਖਾਲਸਾ ਆ ਰਹੇ ਨੇ, ਯੂਟਿਊਬਰ।
ਚਾਬੀ ਕਿੱਥੋਂ ਮੋੜੀ? ਚਾਬੀ ਵੇਖਣ ਉਹ ਵੀਰ ਨਾ ਆ ਗਿਆ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਦੋਨੇ ਮਿਲੇ ਆ। ਦੀਦੀ ਪਰਮਜੀਤ ਕੌਰ ਖਾਲਸਾ ਜੀ ਮੇਰੇ ਕੋਲ ਆਏ ਹੋਏ ਨੇ, ਮੇਰੇ ਘਰ ਬੈਠੇ ਹੋਏ ਨੇ। ਮੈਨੂੰ ਬਹੁਤ ਖੁਸ਼ੀ ਹੋ ਰਹੀ। ਤਾਂ ਉਸ ਤਰ੍ਹਾਂ ਆਪਾਂ ਫੈਮਿਲੀ ਮਿਲਦੇ ਆ ਹਨਾ, ਤਾਂ ਉਹ ਗੱਲ ਹੋਰ ਹੁੰਦੀ ਆ, ਪਰ YouTube family ਜਦੋਂ ਮਿਲਦੀ ਆ ਉਦੋਂ ਕੁਛ ਵੱਖਰੀ ਜਿਹੀ ਖੁਸ਼ੀ ਹੁੰਦੀ ਆ। ਉਹ ਇਸ ਕਰਕੇ ਕਿ ਦੂਸਰੇ ਭੈਣ ਭਰਾ ਵੀ ਚਲੋ ਆਪਾਂ ਨੂੰ ਚਾਹੀਦੇ ਹੁੰਦੇ ਆ, ਆਪਾਂ ਨੂੰ ਉਹਨਾਂ ਨੂੰ ਵੀ ਮਿਲਣਾ ਚਾਹੀਦਾ, ਇਹ ਨਹੀਂ ਕਿ ਉਹਨਾਂ ਨੂੰ ਤੋੜ ਦੇਣਾ ਚਾਹੀਦਾ ਵਾ। ਪਰ ਜਦੋਂ ਕੋਈ ਜਿਹੜਾ ਰਿਸ਼ਤਾ ਕੁਦਰਤੀ ਜੁੜਦਾ ਨਾ, ਆਪਾਂ ਜਦੋਂ ਉਹਨੂੰ ਮਿਲਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਆ। ਮੈਨੂੰ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ। ਮੇਰੇ ਵੱਡੇ ਭੈਣ ਜੀ ਮੇਰੇ ਘਰ ਆਏ ਹੋਏ ਨੇ। ਇਹਨਾਂ ਨੇ ਅੱਜ ਮੇਰੇ ਘਰੇ ਆਪਣੇ ਸ਼ੁਭ ਚਰਨ ਪਾਏ ਹੋਏ ਨੇ। ਮਿਲੋ ਜੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਜੀਤ ਕੌਰ ਖਾਲਸਾ। ਅੱਜ ਅਸੀਂ ਪੱਟੀ ਭੱਟ ਸਾਹਿਬ ਮੇਲੇ ਤੇ ਆਏ ਸੀਗੇ। ਬਾਬੇ ਬਿਧੀ ਚੰਦ ਦਾ ਮੇਲਾ, ਸਾਲਾਨਾ ਮੇਲਾ ਹੁੰਦਾ ਇੱਥੇ, ਤੇ ਜਿੱਥੇ ਬਾਬਾ ਬਿਧੀ ਚੰਦ ਮੱਚਦੀ ਅੱਗ ਦੇ ਵਿੱਚ ਭੱਠ ਦੇ ਵਿੱਚ ਬੈਠ ਗਏ ਸੀਗੇ ਤੇ ਭੋਰਾ ਸੇਕ ਨਹੀਂ ਸੀ ਲੱਗਾ। ਅਸੀਂ ਅੱਜ ਉਹਦੇ ਪੜਾਅ ਦੇ ਦਰਸ਼ਨ ਕਰਕੇ ਆਏ ਹਾਂ। ਉੱਥੇ ਗੁਰਜੀਤ ਭੈਣ ਜੀ ਮਿਲੇ ਸਾਨੂੰ ਅੱਜ, ਤੇ ਇਹ ਬਾਹਲਾ ਜ਼ੋਰ ਪਾਉਣ ਲੱਗ ਪਏ, ਕਹਿੰਦੇ ਘਰੇ ਚੱਲੀਏ, ਘਰੇ ਚੱਲੀਏ। ਫਿਰ ਅਸੀਂ 2 ਕੁ ਮਿੰਟ ਮੈਂ ਕਿਹਾ ਚੱਲ ਘਰੇ ਚੱਲਦੇ ਹਾਂ। ਸਾਡਾ ਪਿਆਰ ਬਹੁਤ ਆ ਭੈਣ ਭਰਾਵਾਂ ਦਾ। ਮੈਂ ਇਹੀ ਕਹਿੰਦੀ ਹਾਂ, ਸਾਡਾ YouTube family ਦਾ ਭੈਣ ਭਰਾਵਾਂ ਦਾ ਤੇ ਪਿਆਰ ਬਣਿਆ ਰਵੇ ਇਸੇ ਤਰ੍ਹਾਂ ਹੀ, ਤੇ ਵਾਹਿਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਤੇ।
ਹਾਂਜੀ, ਸਾਨੂੰ ਸਪੋਰਟ ਕਰਿਓ ਜੀ। ਇਹਨਾਂ ਦੇ ਚੈਨਲ ਦਾ ਨਾਂ ਹੈਗਾ ਵਾ ਪਰਮਜੀਤ ਕੌਰ ਖਾਲਸਾ, ਮੇਰੇ ਚੈਨਲ ਦਾ ਨਾਂ ਹੈਗਾ ਵਾ Gurjit Kaur ਅਟਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖਾਲਸਾ ਜੀ ਸਾਡੇ ਘਰੇ ਆਏ ਹੋਏ ਨੇ, ਬਹੁਤ ਖੁਸ਼ੀ ਹੋਈ ਹੈ ਜੀ। ਗੁਰੂ ਦੇ ਸਿੱਖ ਜਦੋਂ ਮਿਲਦੇ ਆ ਨਾ ਉਦੋਂ ਵੱਖਰੀ ਖੁਸ਼ੀ ਹੁੰਦੀ ਆ। ਇਹ ਖਾਲਸਾ ਸੱਜੇ ਹੋਏ ਨੇ, ਅੰਮ੍ਰਿਤਧਾਰੀ ਨੇ।
ਸਹੀ ਗੱਲ ਆ। ਖੜੇ ਮੈਂ ਉਹ ਖੜੀ ਦੀ ਫੋਟੋ ਲਾਈ।
ਹਾਂਜੀ, ਇਹ ਖਾਲਸਾ ਨੇ। ਆ ਦੇਖੋ ਜੀ, ਇਹਦੇ ਨਾ ਮਿਲਣੀ ਉਹਨਾਂ ਪਿਆਰਿਆਂ ਨੂੰ ਜਿੰਨਾ ਮਿਲਿਆ ਤੇਰਾ ਨਾਮ ਚੇਤਾ ਆਵੇ ਜੀ। ਆਪਾਂ ਨੂੰ ਚੰਗਿਆਂ ਦਾ ਸੰਗ ਕਰਨਾ ਚਾਹੀਦਾ ਵਾ, ਕੁਝ ਚੰਗੀ ਮੱਤ ਮਿਲਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿਗੁਰਾਂ ਦੀ ਹਜ਼ੂਰ ਭਾਵੇਂ ਅਨੇਕਾਂ ਗੁਰੂ ਕੇ ਖਾਲਸੇ ਦੇ ਲਈ ਤਗੜੀ ਯੋਧੇ ਜੰਗੀ ਜਰਨੈਲ ਬੈਠੇ ਸੀ, ਪਰ ਸਤਿਗੁਰਾਂ ਦੀ ਨਿਗਾਹ ਵਿੱਚ ਇੱਕ ਸਿੱਖ ਨਹੀਂ ਆਇਆ।
ਓਕੇ ਦੀਦੀ ਚੱਲੇ ਆ ਬਸ। ਜਾਂਦੀ ਵਾਰ ਦੀ ਵੀਡੀਓ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਕਿੰਨਾ ਕੁ ਸੱਚੇ ਪਾਤਸ਼ਾਹ ਜੀ ਦਾ ਮਨ ਮੋਹਿਆ ਹੋਵੇਗਾ ਬਾਬੇ ਬਿਧੀ ਚੰਦ ਸਾਹਿਬ ਜੀ ਨੇ।
ਇੱਕ ਹੋਰ ਭੈਣ ਮਿਲ ਪਈ ਆ।
ਅੱਜ ਹੀ ਆਈ ਉੱਥੇ ਬੀਬੀ ਜੀ ਪ੍ਰਸ਼ਾਦਾ ਛਕਾਈ ਜਾਂਦੀ ਆ।
ਲੱਖਾਂ ਦੀ ਸੰਗਤ ਦੇ ਵਿੱਚੋਂ ਬਾਬਾ ਬੁੱਢਾ ਜੀ ਵਰਗੇ ਮਹਾਨ ਮੁੱਢ ਕਦੀਮੀ ਸਿੱਖ ਸਾਰਿਆਂ ਨੂੰ ਛੱਡ ਕੇ।
ਆ ਜਾਣਾ ਨੀ।